ਇਹ ਜਿਹੜਾ ਦੇਖੋ ਤੁਸੀਂ ਨੁਕਸਾਨ ਕਿੰਨਾ ਸਾਡੇ ਕਿਸਾਨਾਂ ਦਾ ਹੋਇਆ। ਇੱਧਰ ਸਾਡੇ ਰਣਜੀਤ ਸਿੰਘ ਭੰਵਰ ਖੜੇ ਆ, ਚਾਰ ਚੁਫੇਰੋਂ ਢਾਣੀ ਡੁੱਬੀ ਖੜੀ ਆ, ਤੂੜੀ ਹੈ ਜਿਹੜੀ ਉਧਰ ਫਿਲੌਰ ਸਿੰਘ ਸਾਬਕਾ ਸਰਪੰਚ ਕੀ ਜਿਹੜੀ ਸੱਤਰ ਅੱਸੀ ਟਰਾਲੀਆਂ ਤੂੜੀ, ਇੱਧਰ ਇਹਨਾਂ ਦੇ ਬਾਣ ਪਿਆ ਸੀ ਜਸਵਿੰਦਰ ਸਰਪੰਚ ਕਾ ਹੀ ਪਿਆ ਸੀ, ਇਹਦੇ ਚ ਪੱਲਰ ਪਿਆ ਸੀ ਸਾਰਾ ਕੁਲਦੀਪ ਸਿੰਘ ਦਾ, ਉਹ ਸਾਰਾ ਨਸ਼ਟ ਹੋ ਗਿਆ। ਪਨੀਰੀਆਂ ਲਾਈਆਂ ਸੀ ਲੋਕਾਂ ਨੇ, ਉਹ ਸਾਰੀਆਂ ਨਸ਼ਟ ਹੋ ਗਈਆਂ। ਦੇਖੋ ਜੀ, ਕਿਸਾਨਾਂ ਦਾ ਬਹੁਤ ਭਾਰੀ ਨੁਕਸਾਨ ਹੋਇਆ, ਇਹਦੇ ਨਾਲ ਬਹੁਤ ਆਰਥਿਕ ਨੁਕਸਾਨ ਹੋ ਗਿਆ। ਲਗਭਗ ਤੂੜੀ ਬਣਾਉਣ ਵਾਲੀ ਪਈ ਸੀ ਜੀ, ਤੇ ਐਦੋਂ ਗਾਹਾਂ ਅਜੇ ਤਿੰਨ ਚਾਰ ਸੌ ਕਿੱਲਾ ਰਕਬਾ ਅਜੇ ਤੂੜੀ ਬਣਾਉਣ ਵਾਲਾ ਹੋਰ ਪਿਆ।
ਹੂੰ ਹੂੰ
ਇਹ ਪਾਣੀ ਉਧਰ ਨੂੰ ਟੁੱਟ ਰਿਹਾ, ਲਗਭਗ ਵੱਧ ਰਿਹਾ, ਤੇ ਇਸ ਕਰਕੇ ਵੀ ਮੋਟਰਾਂ ਵੀ ਉਧਰ ਕਾਫੀ ਵੀਹ ਤੀਹ ਮੋਟਰਾਂ ਉਧਰ ਹੈ, ਦਸ ਪੰਦਰਾਂ ਮੋਟਰਾਂ ਲਗਭਗ ਇੱਥੋਂ ਡੁੱਬ ਗਈਆਂ ਜੀ।
ਹੂੰ ਹੂੰ ਹੂੰ
ਕਿਸਾਨਾਂ ਦਾ ਬਹੁਤ ਲੱਖਾਂ 'ਚ ਨੁਕਸਾਨ ਕਿਸਾਨਾਂ ਦਾ ਹੋ ਗਿਆ। ਪਨੀਰੀਆਂ ਬੀਜ ਰੱਖੀਆਂ ਸੀ ਕਿਸਾਨਾਂ ਨੇ ਤੇ ਉਹ ਵੀ ਚੁੱਭ ਗਈਆਂ ਜੀ ਸਾਰੀਆਂ।
ਹੂੰ
ਪੱਠਾ, ਹਰਾ ਪੱਠਾ, ਤੂੜੀ ਆ ਹੁਣੇ ਬਣਾ ਕੇ ਵਿਚਾਰਿਆਂ ਨੇ ਖਰਚਾ ਕਰਿਆ ਜੀ। ਤੇ ਇੱਧਰੋਂ ਦੇਖੋ ਚਾਰ ਚਫੇਰੋਂ ਘਿਰੇ ਖੜੀ ਢਾਣੀ, ਤੇ ਇਸ ਪਾਸੇ ਨੂੰ ਰਕਬੇ ਨੂੰ ਵੀ ਪਾਣੀ ਪੈ ਗਿਆ ਜੀ, ਚਾਰ ਚਫੇਰੇ ਨੂੰ ਟੁੱਟ ਟੁੱਟ ਪਾਣੀ ਪਈ ਜਾਂਦਾ ਹੈ।
ਕਿੰਨੇ ਏਕੜ 'ਚ ਪਾਣੀ ਫੈਲ ਗਿਆ ਜੀ?
ਪਾਣੀ ਡੇਢ ਸੌ ਏਕੜ ਤੋਂ ਉੱਪਰ ਆ ਜੀ, ਲਗਭਗ ਮੰਨ ਲਓ ਤਿੰਨ ਚਾਰ ਸੌ ਏਕੜ ਚ ਪਾਣੀ ਜਾਊਗਾ।
ਨਹਿਰ ਕਿੰਨੇ ਫੁੱਟ ਦਾ ਪਾੜ ਪਿਆ ਜੀ?
ਨਹਿਰ ਸਵਾ ਸੌ ਡੇਢ ਸੌ ਫੁੱਟ ਦੇ ਲਗਭਗ ਪਾਰ ਲੱਗਦਾ ਸਾਨੂੰ ਵੀ ਹੈਗਾ ਵਾ।
ਕਿੰਨੇ ਕਿੰਨੇ ਵਜੇ ਨਹਿਰ ਟੁੱਟੀ ਹੈ ਜੀ?
ਨਹਿਰ ਲੱਗਦਾ ਅੰਦਾਜ਼ਾ ਜੀ, ਇੱਥੇ ਸਾਡੇ ਮੌਕੇ ਤੇ ਸਰਪੰਚ ਜਸਵਿੰਦਰ ਸਿੰਘ ਦੀ ਢਾਣੀ, ਉਹਨਾਂ ਨੇ ਤੜਕੇ ਛੇ ਵਜੇ ਨਹਿਰ ਚੱਕਰੀ ਹੈ, ਉਦੋਂ ਟੁੱਟੀ ਹੈ, ਲਗ ਤਿੰਨ ਜਾਂ ਚਾਰ ਕੁ ਵਜੇ ਨਹਿਰ ਟੁੱਟੀ ਹੈ।
ਹੂੰ ਕੀ ਹੂੰ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਨੂੰ?
ਤੇ ਉਹ ਮੰਗ ਤਾਂ ਹੀ ਸਰਕਾਰ ਤੋਂ ਕਿਸਾਨਾਂ ਦੀ ਮਦਦ ਕੀਤੀ ਜਾਵੇ। ਅਸੀਂ Punjab ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਕਿਸਾਨਾਂ ਦਾ ਆਰਥਿਕ ਨੁਕਸਾਨ ਹੋ ਗਿਆ, ਕਿਸਾਨ ਪਹਿਲਾਂ ਹੀ ਆਰਥਿਕ ਮਾਰ ਚੱਲ ਰਿਹਾ ਤੇ ਆਹ ਫਿਰ ਨੁਕਸਾਨ ਹੋ ਗਿਆ, ਦੂਰੀ ਮਾਰ ਪੈ ਗਈ।
ਲੰਬੀ ਮਾਈਨਰ ਨਹਿਰ ਟੁੱਟੀ ਹੈ, ਬਜੀਦਪੁਰ ਭੋਮਾ ਪਿੰਡ ਹੈ ਜੀ।
ਹੂੰ ਕਿੰਨੇ ਫੁੱਟ ਦਾ ਪਾੜ ਪਿਆ ਜੀ?
ਕਮ ਸੇ ਕਮ ਸਵਾ ਸੌ ਫੁੱਟ ਦਾ ਪਾੜ ਹੈਗਾ ਜੀ ਘੱਟੋ ਘੱਟ ਅਜੇ, ਇਹ ਹੋਰ ਵੀ ਵਧੀ ਜਾਂਦਾ ਜੀ।
ਹੂੰ ਹੂੰ ਹੂੰ
ਉਹ ਨਹਿਰ 'ਚ ਪਾਣੀ ਉਵੇਂ ਆਈ ਜਾਂਦਾ ਜੀ, ਹਜੇ ਥੋੜ੍ਹਾ ਬਹੁਤ ਪਾਣੀ ਘਟਿਆ ਪਰ ਪਾੜ ਜ਼ਿਆਦਾ ਵਧੀ ਜਾਂਦਾ ਜੀ।
ਹੂੰ ਨਹਿਰ ਟੁੱਟਣ ਦਾ ਕਾਰਨ ਕੀ ਹੈ ਜੀ?
ਕਾਰਨ ਦੇਖੋ ਕੀ ਕਹਿ ਸਕਦੇ ਹਾਂ ਜੀ, ਆਪਾਂ ਸੁਬਾਹ ਉੱਠ ਕੇ ਵੇਖਿਆ ਜੀ,
ਹੂੰ ਕਿੰਨੇ ਏਕੜ ਦੇ ਵਿੱਚ ਪਾਣੀ ਫੈਲ ਚੁੱਕਿਆ?
ਕਮ ਸੇ ਕਮ ਡੇਢ ਸੌ ਏਕੜ ਵਾਂਗੂ ਹੈਗਾ ਏਰੀਆ ਜੀ।
ਹੂੰ ਕੀ ਕੀ ਨੁਕਸਾਨ ਹੋਇਆ ਹੈ ਮੌਕੇ?
ਨੁਕਸਾਨ ਸਾਰੇ ਦਾ, ਹਰੇ ਦਾ, ਤੂੜੀ ਦਾ, ਬੋਰਾਂ ਦਾ, ਖੂਹਾਂ ਦਾ, ਢਾਣੀਆਂ ਦਾ ਬਹੁਤ ਨੁਕਸਾਨ ਹੋਇਆ, ਖਾਲਿਆਂ ਦਾ ਬਹੁਤ ਹੋਇਆ ਜੀ।
ਹੂੰ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਮੁਆਵਜ਼ੇ ਦੀ ਕਰਦੇ ਹੀ, ਜ਼ਿਮੀਂਦਾਰ ਸਾਥ ਦੇਣਾ ਚਾਹੀਦਾ ਸਰਕਾਰਾਂ ਨੂੰ ਵੀ, ਇੱਥੇ ਟਾਈਮ ਸਿਰ ਧਿਆਨ ਦੇਣਾ ਚਾਹੀਦਾ ਵੀ ਕਿਸੇ ਦਾ ਨੁਕਸਾਨ ਨਾ ਹੋਵੇ, ਜਾਨੀ ਮਾਨੀ ਨੁਕਸਾਨ ਹੈ।
ਹੂੰ
ਸਾਨੂੰ ਜੇ ਪਾਣੀ ਐ ਚੜ੍ਹੀ ਗਿਆ ਕਿ ਸਾਨੂੰ ਢਾਣੀ ਵਿਹਲੀ ਕਰਕੇ ਜਾਣਾ ਪਵੇ।
ਕਾਰਨ ਜੀ ਖੱਡ ਵਗੈਰਾ ਹੋ ਸਕਦੀ ਹੈ। ਪਹਾੜ ਇਸ ਟਾਈਮ ਹੈਗਾ ਜੀ ਪੰਜਾਹ ਪਚਵੰਜਾ ਫੁੱਟ ਤੋਂ ਸੜ ਦੇ ਨੇੜੇ ਗਿਆ ਹੋਣਾ
ਹੂੰ
ਤੇ ਹੌਲੀ ਜਿਹੀ ਵਧੀ ਜਾਂਦਾ ਜੀ। ਇਸ ਕਰਕੇ ਕੁਛ ਤਾਂ ਉਹ ਦਰਖਤ ਸੀ, ਹੋ ਸਕਦਾ ਉਹਨਾਂ ਦੇ ਨਾਲ ਜੜ੍ਹਾਂ ਹੱਲੀਆਂ ਹੋਣ, ਉਹਦੇ ਨਾਲ ਨਹਿਰ ਦੇ ਪੱਟੀ ਦੀ ਤਰੇੜ ਦਿੱਤੀ ਹੋਣ ਜੀ।
ਹੂੰ ਕੀ ਕੀ ਨੁਕਸਾਨ ਹੈਗਾ ਜੀ ਇੱਥੇ?
ਨੁਕਸਾਨ ਹੈ ਕਿ ਤੂੜੀ ਸਾਹਮਣੇ ਬਣਨ ਵਾਲੀ ਸੀਗੀ, ਕੁਛ ਕੋਈ ਖਾਲੇ ਪੱਕੇ ਭੰਨੇ ਗਏ, ਢਾਣੀਆਂ ਦੇ ਵਿੱਚ ਪਾਣੀ ਪਹੁੰਚ ਉਹਦੇ ਕਰਕੇ ਖਾਲੇ ਭੰਨੇ ਆ।
ਹੂੰ ਹੂੰ
ਢਾਣੀ ਦੇ ਨਾਲ ਤੇ ਪਾਣੀ ਫਿਰ ਪੂਆ ਪਹੁੰਚਿਆ ਖੜਿਆ ਜੀ ਉੱਥੇ, ਪੱਕੇ ਖਾਲੇ ਭੰਨੇ, ਹਰਾ ਚਾਰਾ ਤੂੜੀਆਂ ਨੁਕਸਾਨੀ ਗਈਆਂ ਜੀ।
ਹੂੰ ਟਾਹਣੀਆਂ ਚਪੇਟ 'ਚ ਆਈਆਂ ਸਰ?
ਹਾਂਜੀ, ਢਾਣੀਆਂ ਹੈ ਜੀ ਦੋ ਵਿੱਚ ਚ ਆਉਂਦੀ, ਮਕਾਨ ਖੇਤ ਦੇ ਵਿੱਚ ਬਣਿਆ ਹੋਇਆ, ਇੱਕ ਢਾਣੀ ਆਉਂਦੀ ਹੈ ਜੀ ਬਣੀ।
ਟਾਹਣੀਆਂ ਹੂੰ ਹੂੰ ਨਹਿਰੀ ਮਹਿਕਮੇ ਵੱਲੇ ਅਧਿਕਾਰੀ ਆ ਗਏ ਸੀ ਜੀ?
ਹਾਂਜੀ, ਸਵੇਰੇ ਆ ਗਈ ਸਾਢੇ ਕੁ ਪੰਜ ਲਗਭਗ ਫੋਨ ਕਰਿਆ, ਛੇ ਸਵਾ ਛੇ ਸਾਢੇ ਛੇ ਵਜੇ ਪਹੁੰਚ ਗਏ ਸੀ ਜੀ ਮੈਂ ਇਹਨਾਂ ਨੂੰ।
ਹਾਂਜੀ, ਸੈਸਿੰਗ ਚੱਲ ਰਿਹਾ ਜੀ, ਮਿੱਟੀ ਮੁੱਟੀ ਦੇਖ ਲੈਣੀ ਚਾਹੀਦਾ।
ਹੁਣ ਕੀ ਪ੍ਰੋਸੈਸਿੰਗ ਚੱਲ ਰਿਹਾ ਜੀ?
ਪਿੱਛੋਂ ਨਹਿਰ ਬੰਦ ਕਰਵਾ ਦਿੱਤੀ ਗਈ ਹੈ, ਮਿੱਟੀ ਮੁੱਟੀ ਚ ਦੇਖ ਕੇ ਹੀ ਸਾਰੇ ਚਾਲੂ ਕਰਵਾ ਲਏ, ਬੰਦ ਕਰ।
ਜੀ ਨਹਿਰ ਦੇ ਬਰੀਚ ਹੋ ਗਈ ਹੈ ਅਤੇ ਫਿਰ ਮੈਂ ਆ ਕੇ ਮੌਕੇ 'ਤੇ ਬਰੀਚ ਦਾ ਦੇਖਿਆ ਜੀ।
ਜੀ
ਉੱਥੇ ਬਰੀਚ ਦੀ ਲੇਕਿਨ ਲੈਂਥ ਧੀਰੇ ਧੀਰੇ ਵੱਧ ਰਹੀ ਹੈ। ਹੁਣ ਸੱਤਰ ਫੁੱਟ ਦਾ ਪਾੜ ਮੌਕੇ 'ਤੇ ਪੈ ਚੁੱਕਿਆ ਜੀ।
ਜੀ ਕਿਹੜੀ ਨਹਿਰ ਟੁੱਟੀ ਹੈ, ਕਿੰਨੇ ਫੁੱਟ ਦਾ ਪਾੜ ਹੈ?
ਹਾਂਜੀ। ਲੰਬੀ ਰਜਵਾ ਹੈ ਜੀ, ਬਲੂਆਣਾ ਹਲਕੇ 'ਚ ਪੈਂਦੀ ਹੈ ਨਹਿਰ ਅਤੇ ਸੱਤਰ ਫੁੱਟ ਦਾ ਪਾੜ ਹੈਗਾ ਜੀ ਮੌਕੇ 'ਤੇ।
ਹੂੰ ਜੀ। ਨੁਕਸਾਨ ਕੀ ਕੀ ਹੋਇਆ ਸਰ ਇੱਥੇ?
ਦਸ ਤੋਂ ਵੀਹ ਏਕੜ ਵਾਹਨ 'ਚ ਜੀ ਪਾਣੀ ਲੱਗ ਗਿਆ ਜਾਂ ਬਹੁਤ ਜ਼ਿਆਦਾ ਪਾਣੀ ਫੈਲ ਗਿਆ ਅਤੇ ਇੱਕ ਢਾਣੀ ਨੂੰ ਵੀ ਪਾਣੀ ਹਿੱਟ ਕਰ ਰਿਹਾ ਸੀਗਾ, ਉਹਦੇ ਕਰਕੇ ਹੁਣ ਪੱਕੇ ਖਾਲ ਨੂੰ ਤੋੜ ਕੇ ਪਾਣੀ ਨੂੰ ਕ੍ਰੋਸ ਕਰਵਾ ਦਿੱਤਾ ਗਿਆ ਜੀ।
ਜੀ ਸਰ, ਕਿਸ ਤਰ੍ਹਾਂ ਦੇ ਜਿਹੜੇ ਕਿ ਪ੍ਰਬੰਧ ਕੀਤੇ ਜਾ ਰਹੇ ਨੇ ਮਹਿਕਮੇ ਵੱਲੋਂ?
ਹਾਂਜੀ, ਉਰੇ ਠੇਕੇਦਾਰ ਨੂੰ ਕੰਮ ਦੇ ਦਿੱਤਾ ਗਿਆ ਜੀ। ਫਿਰ ਉਹ ਕੰਮ ਹੁਣ ਕੰਮ ਸਟਾਰਟ ਕਰਵਾ ਦਿੱਤਾ ਜਾਏਗਾ, ਦੋ ਦਿਨਾਂ ਦੇ ਅੰਦਰ ਅੰਦਰ ਨਹਿਰ ਨੂੰ ਪੱਕਾ ਕਰਵਾ।